ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਸੰਦੀਪ ਸਿੰਘ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ। ਇਸ ਘਰੋਂ ਦੋਸਤੋ ਕੰਟੀਨਿਊਜ਼ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਆ ਪਸ਼ੂ ਦਿਖਾਈਦੇ ਆ, ਰੈਗੂਲਰ ਹੀ ਪਸ਼ੂ ਦਿਖਾਈਦੇ ਆ, ਮੱਝਾਂ ਹੋਣ ਚਾਹੇ ਵਹਿੜਾਂ ਹੋਣ, ਪਸ਼ੂ ਜਿੰਨੇ ਵੀ ਆਉਂਦੇ ਆ ਤੁਹਾਡੇ ਸਾਹਮਣੇ ਜਿਹੜੇ ਦੋਸਤੋ ਪੇਸ਼ ਕੀਤੇ ਜਾਂਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ। ਸਾਹੀਵਾਲ ਕ੍ਰੋਸ ਅੰਗ ਦੇ ਵਿੱਚ ਵਹਿੜਾਂ ਨੇ ਤੇ ਬਾਕੀ ਥਣ ਲੇਵੇ ਹਵਾਨੇ ਜਿਹੜੇ ਦੋਸਤੋ ਐਕਸਟਰਾ ਆਰਡੀਨਰੀ ਹੋਣਗੇ। ਕਾਫੀ ਖੂਬਸੂਰਤ ਵਹਿੜਾਂ ਨੇ ਦੋਸਤੋ, ਪੂਰੀ ਨਸਲ ਬਰੀਡ ਵਾਲੀਆਂ ਨੇ। ਪੂਰਾ ਰਿਕਾਰਡ ਪੁੱਛ ਲਾਂਗੇ। ਬਾਕੀ ਇੱਕ ਵਹਿੜ ਬਿਲਕੁਲ ਸੂਈ ਹੈ ਤੇ ਇੱਕ ਗੱਭਣ ਆ। ਇਨਫੋਰਮੇਸ਼ਨ ਆਪਾਂ ਸੰਦੀਪ ਤੋਂ ਲੈ ਲੈਂਦੇ ਆ। ਅੱਜ ਦੋਸਤੋ ਤਿੰਨ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਆ। ਆਓ ਕਰਦੇ ਆ ਗੱਲਬਾਤ। ਸੰਦੀਪ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਹੋ?
ਬਹੁਤ ਵਧੀਆ ਭਰਾ, ਠੀਕ ਆ?
ਬਹੁਤ ਵਧੀਆ, ਹੋਰ ਪਰਿਵਾਰ ਠੀਕ ਠਾਕ ਜੀ?
ਬਹੁਤ ਵਧੀਆ ਜੀ। ਅੱਛਾ ਸੰਦੀਪ ਭਾਈ, ਕੱਲ ਪਰਸੋਂ ਆਪਾਂ ਵੀਡੀਓ ਪਾਈ ਸੀ, ਮੱਝਾਂ ਸੀ ਆਪਣੇ ਕੋਲ।
ਹਾਂਜੀ, ਮੱਝਾਂ ਸੇਲ ਹੋ ਗਈਆਂ ਸੰਧੂ ਸਾਹਿਬ ਸਾਰੀਆਂ ਹੀ ਉਹ।
ਠੀਕ ਹੈ ਜੀ।
ਤੇ ਇਹ ਕੱਲ ਰਾਤੀ ਆਪਣੇ ਕੋਲ ਗਾਈਆਂ ਆਈਆਂ, ਤਿੰਨ ਗਾਈਆਂ ਲਿਆਂਦੀਆਂ, ਜਿਹਦੇ ਵਿੱਚੋਂ ਦੋ ਗਾਈਆਂ ਆਪਣੇ ਕੋਲ ਸੂਪੀਆਂ, ਇੱਕ ਗਾਂ ਤੇ ਸਵੇਰੇ ਸੇਲ ਹੋ ਗਈ ਆ, ਵੀ ਅੰਦਰ ਹੀ ਵੱਜੀ ਆ ਜੀ ਜਰਸੀ।
ਹਾਂਜੀ। ਹੂੰ ਆ
ਤੇ ਇਹਦੇ ਵਿੱਚੋਂ ਆ ਕਾਲੀ ਵਹਿੜ ਅੱਜ ਸੂਈ ਆ ਜੀ, ਤੇ ਆਹ ਗਾਂ ਵਹਿੜ ਜਿਹੜੀ ਹੈ ਗੱਭਣ ਹੈ ਜੀ।
ਆ ਠੀਕ ਹੈ ਜੀ।
ਹਾਂਜੀ, ਇਹਨੇ ਵੱਛੀ ਦਿੱਤੀ ਆ, ਅੱਜ ਹੀ ਸੂਈ ਹੈ ਜੀ।
ਵੈੜ ਕਾਲੀ ਪੂਰਾ ਨਗੀਨਾ ਹੀ ਹੈ ਜੀ।
ਹਾਂ, ਬਹੁਤ ਜ਼ਿਆਦਾ ਚੰਗੀ ਹੈ ਜੀ, ਥੱਲੇ ਥੱਲੇ ਬਹੁਤ ਜ਼ਿਆਦਾ ਹੈ।
ਠੀਕ ਆ, ਠੀਕ ਆ। ਸੰਦੀਪ ਭਾਈ, ਆ ਆਪਣੇ ਕੋਲ ਇੱਕ ਆ ਆ ਗਈ ਆ ਸਾਹੀਵਾਲ।
ਸ਼ਾਹੀ ਵਾਲਾ ਗਈ ਜੀ ਪਿਓਰ ਸੰਧੂ ਸਾਹਿਬ, ਥਾਂ ਥੂਣ ਬੜਾ ਜ਼ਿਆਦਾ ਚੰਗਾ ਲੱਗਾ ਵਾ।
ਠੀਕ ਹੈ ਜੀ।
ਦੁੱਧ ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਵੱਛੀ ਨੇ ਪਾਇਆ ਵਾ।
ਠੀਕ ਆ।
ਉਮੀਦ ਹੈ ਵੀ ਐਰਕੀ ਵੀਹ ਦੇ ਲਗਭਗ ਪਾਊਗੀ, ਅਠਾਰਾਂ ਵੀਹ ਅਠਾਰਾਂ ਵੀਹ ਚ ਪਾਊਗੀ।
ਸੂਆ ਕਿੰਨਵਾਂ?
ਸੂਆ ਦੂਜਾ ਜੀ, ਪਿਓਰ ਦੂਜਾ ਸੂਆ।
ਦੂਜਾ ਸੂਆ
ਤੀਜਾ ਸੂਆ ਵੀ ਨਹੀਂ, ਇਹ ਵੀ ਨਾ ਕੋਈ ਕਹਿ ਸਕਦਾ ਕਿ ਤੀਜਾ ਸੂਆ, ਪਿਓਰ ਦੂਜਾ ਸੂਆ ਜੀ, ਦੂਜਾ ਪਿਓਰ ਦੂਜਾ।
ਹੈ, ਦੂਜਾ ਹੈ।
ਬਾਕੀ ਦੁੱਧ ਵੀ ਚਵਾਊਗੀ, ਵੇਖਣ ਤੋਂ ਪਤਾ ਲੱਗਦਾ ਸੰਧੂ ਸਾਹਿਬ, ਬੂਥੀ ਤੋਂ ਪਤਾ ਲੱਗ ਜਾਂਦਾ ਸੂਏ ਦਾ ਤੇ।
ਆਹ ਫੇਸ ਕੁਆਲਿਟੀ ਚੰਗੀ ਤਰ੍ਹਾਂ ਦਿਖਾਈਏ ਵੀਰਾਂ ਨੂੰ। ਆਹ ਵੇਖੋ ਮੂੰਹ ਮੱਥਾ ਦੋਸਤੋ, ਵੇਖ ਕੇ ਤੁਸੀਂ ਜੱਜਮੈਂਟ ਕਰ ਲਓ।
ਹਾਂਜੀ ਹਾਂਜੀ
ਦੂਜਾ ਸੂਆ ਤੇ ਦਿਨ ਹਜੇ ਘੱਟੋ ਘੱਟ ਕੱਢਦੀ ਕੋਈ ਡੇਢ ਹਫ਼ਤਾ।
ਹਾਂਜੀ ਹਾਂਜੀ, ਕੱਢਦੀ ਆ ਲੈਰੀ ਦੀ ਔਲ ਜੀ ਕਰਦੀ, ਤਾਂ ਕਰਕੇ ਮੂੰਹ ਤਾਂ ਠਾਂ ਜਿਹਾ ਕਰਦੀ ਥੋੜਾ ਜਿਹਾ।
ਚਲੋ ਪਵਾਏ ਨਹੀਂ ਹੁੰਦੇ ਪਸ਼ੂਆਂ ਨੂੰ ਕਈ ਵਾਰ, ਤੇ ਇੱਕ ਹਫ਼ਤਾ ਭਰਾਵੋ ਸਮਾਂ ਲੈ ਜੂ।
ਹਾਂਜੀ ਹਾਂਜੀ, ਅਜੇ ਹਫਤਾ ਲੈ ਜੂਗੀ। ਬਹੁਤ ਬੜੀ ਜ਼ਿਆਦੀ ਤਿੱਪਣ ਤੱਪਣ ਸੰਧੂ ਸਾਹਿਬ, ਬਾਕੀ ਵੈੜ ਬਹੁਤ ਜ਼ਿਆਦੀ
ਆਹ ਦੇਖੋ ਥਣ ਵੇਖੋ, ਥਣ ਦੀ ਕੁਆਲਿਟੀ ਵੇਖੋ ਦੋਸਤੋ, ਬਿਲਕੁਲ ਹਵਾਨਾ ਵੇਖੋ, ਲੜ ਲੁੜ ਹਜੇ ਢਿੱਲ ਕਾਫੀ ਆ ਤੇ ਪੂਰੀ ਪਲੀ ਆ।
ਪਲੀ ਜੁੜੀ ਬਹੁਤ ਆ। ਬਾਕੀ
ਆਹ ਵੇਖੋ ਨਿੱਗਰ ਪਿੰਡਾ, ਪੂਰੀ ਪਲੀ, ਠੀਕ ਆ, ਰਾਜੀ ਆ, ਫੁੱਲ ਵਜਨ ਵੱਟੇ ਵਾਲੀ। ਖੋਲ ਕੇ ਤੋੜ ਕੇ ਦਿਖਾਉਣੇ ਆ ਤੁਹਾਨੂੰ। ਸੂਆ ਦੂਜਾ ਤੇ ਦਿਨ ਹਜੇ ਘੱਟੋ ਘੱਟ ਵੀ ਇੱਕ ਹਫ਼ਤਾ ਘੱਟੋ ਘੱਟ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਚਾਲ ਢਾਲ ਵੇਖੋ, ਹਵਾਨਾ ਵੇਖੋ ਦੋਸਤੋ, ਬਿੱਗ ਆਰਡਰ ਆ, ਆਰਡਰ ਕੁਆਲਿਟੀ ਕਾਫੀ ਚੰਗੀ ਆ। ਸੋ ਹਜੇ ਦਿਨ ਦੇ ਹਿਸਾਬ ਨਾਲ ਦੋਸਤੋ ਜੇਕਰ ਉਮੀਦ ਕਰੀਏ ਤਾਂ ਹੋਰ ਖੁੱਲਣਾ ਵੈੜ ਨੇ ਪੂਰਾ। ਲੜ ਲੁੜ ਕਾਫੀ ਆ, ਢਿੱਲਾਂ ਹੈਗੀਆਂ ਹਜੇ। ਤੇ ਆਹ ਦੇਖੋ ਜੀ, ਠੀਕ ਆ ਜੀ।
ਲਓ ਜੀ, ਕਰੋ ਚੈੱਕ। ਠੀਕ ਆ, ਥਣ ਥੁਣ ਪੂਰਾ ਨੋਕ ਵਾਲਾ ਤੇ ਮੁੱਠੀ ਵਾਲਾ ਥਣ ਆ ਵੀਰੋ। ਬਾਕੀ ਚਵਾਈ ਆ, ਟਿੱਪਣ ਆ, ਉਹ ਪੁੱਛ ਲੈਂਦੇ ਆਪਾਂ ਬਾਈ ਸੰਦੀਪ ਤੋਂ। ਠੀਕ ਆ।
ਬਿਲਕੁਲ ਸੰਧੂ ਸਾਹਿਬ ਪੋਲੀ ਆ, ਰੂ ਵਰਗੀ ਧਾਰ ਆਉਂਦੀ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵੱਛੀ ਕੱਢਦੀ ਹੈ ਜੀ।
ਅੱਛਾ ਜੀ, ਠੀਕ ਆ।
ਬਾਕੀ ਹਾਂਜੀ, ਬਾਕੀ ਤਪਾਈ ਤਪੂਈ ਤਾਂ ਬਾਹਲੀ ਜ਼ਿਆਦਾ ਚੰਗੀ ਹੈ ਨਾ।
ਨਾਰਮਲ ਬਾਕੀ ਚਲੋ ਗੱਭਣ ਪਸ਼ੂ ਦਾ ਕਈ ਕਹਿ ਦਿੰਦੇ ਨੇ ਆਪਾਂ ਹਨਾ ਵੀ ਗਰੰਟੀ ਪਾਈ ਆ ਤੇ ਨਹੀਂ, ਪਰ ਫਿਰ ਵੀ ਇਹਦਾ ਦੁੱਧ ਮਿਲਕ ਕਪੈਸਿਟੀ ਕੀ ਰਹੂਗੀ?
ਹਾਂਜੀ ਹੈ ਸੰਧੂ ਸਾਹਿਬ, ਯਾਨੀ ਕਿ ਪੰਦਰਾਂ ਤੋਂ ਅਠਾਰਾਂ ਤੇ ਵੀਹ ਦੇ ਲਗਭਗ ਇਹ ਚੱਲੂਗੀ ਜੀ।
ਪੰਦਰਾਂ ਤੋਂ ਪਲੱਸ ਹੀ ਚੱਲੂਗੀ, ਪੰਦਰਾਂ ਤੋਂ ਅਠਾਰਾਂ ਅਠਾਰਾਂ।
ਹਾਂ, ਪੰਦਰਾਂ ਤੋਂ ਪਲੱਸ ਅਠਾਰਾਂ ਵੀਹ, ਅਠਾਰਾਂ ਪੰਦਰਾਂ ਅਠਾਰਾਂ ਕਿਲੋ ਜਿਹੜਾ ਦੁੱਧ ਕੱਢੂਗੀ। ਬਾਕੀ ਥੋੜਾ ਦੁੱਧ ਸੰਧੂ ਸਾਹਿਬ ਸਾਂਭ ਤੇ ਵੀ ਚੱਲਦਾ, ਕਿਉਂਕਿ ਇਹਨੂੰ ਦਾਣਾ ਵੀ ਦੋ ਚਾਰ ਕਿਲੋ ਡੰਗ ਦਾ ਪਊਗਾ, ਦੁੱਧ ਫੇਰ ਹੀ ਦਊਗੀ। ਜੇ ਹੁਣ ਸਾਂਭਾਂਗੇ ਨਾ ਦੁੱਧ ਨੇ ਵਿਚਾਰੀ ਕਿ ਦੇਣਾ।
ਬਿਲਕੁਲ ਬਿਲਕੁਲ। ਲਾਲ ਰੰਗ ਦੇ ਵਿੱਚ ਆ ਦੋਸਤੋ, ਠੀਕ ਆ, ਸ਼ਾਹੀਵਾਲ ਵੈੜ।
ਬਿਲਕੁਲ ਸ਼ਾਹੀ ਵਾਲਾ ਗਵੈੜਿਆ, ਬਾਕੀ ਕੋਈ ਗਰਮੀ ਨਹੀਂ ਮਨਾਉਣੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਸੰਧੂ ਸਾਹਿਬ ਨੇ।
ਲਓ ਜੀ, ਬਾਕੀ ਪੂਰੀ ਸਾਫ਼ ਪਿਛਲੇ ਸਾਈਡ ਤੋਂ ਵਿਖਾਉਣੇ ਦਾ ਫਾੜੀ ਵਾਲਾ ਦੋਸਤੋ ਚੱਡਾ ਤੇ ਬਿਲਕੁਲ ਇੱਕ ਸਾਰ ਆ ਥਣ, ਲੇਵਾ ਬਿਲਕੁਲ ਇੱਕ ਸਾਰ ਆ।
ਥਣ ਚੱਡਾ ਬੜਾ ਜ਼ਿਆਦਾ ਚੰਗਾ ਲੱਗਾ ਜੀ।
ਤੇ ਮੁੱਲ ਪੁੱਛਦੇ ਆ ਸੰਦੀਪ, ਕੀ ਲੈ ਦੇ ਫਿਰ ਭਰਾ?
ਸੰਧੂ ਸਾਹਿਬ ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ, ਵੱਛੀ ਹਾਂ ਨਾ ਜਿਹਦੇ ਵਿੱਚ ਸੌ ਰੁਪਈਆ ਛੋੜ ਹੋਊਗੀ, ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ, ਸਤਵੰਜਾ ਦੀ।
ਹਾਂ, ਸਤਵੰਜਾ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ। ਭਾਵੇਂ ਕੋਈ ਸੂਈ ਸਵਾਈ ਲੈ ਜਾ, ਸਾਈ ਪਾ ਦੇ, ਆਪਾਂ ਨੂੰ ਕੋਈ ਧੁੜਕ ਨਹੀਂ।
ਠੀਕ ਹੈ ਭਰਾ।
ਥਣਾਂ ਦੀ ਪ੍ਰੋਪਰ ਆਪਣੀ ਗਰੰਟੀ ਹੋਊਗੀ ਜੀ, ਹਰੇਕ ਚੀਜ਼ ਦੀ ਸੰਧੂ ਸਾਹਿਬ ਗਰੰਟੀ ਤੁਹਾਨੂੰ ਲਾਮਾ ਦੇ ਦੇ ਕੋਈ ਵੀ ਸੱਜਣ, ਜੇ ਕੋਈ ਮੇਰੇ ਡੰਗਰ 'ਚ ਫਾਲਟ ਨਿਕਲੇ।
ਥਾਣਾ ਦੇ ਭਾਰ ਪਿੱਛੇ ਸਾਰੇ। ਠੀਕ ਹੈ ਭਰਾ, ਬਿਲਕੁਲ ਜੀ ਬਿਲਕੁਲ।
ਹਾਂਜੀ, ਗਾੜੀ ਦੁੱਧ ਉਹਦੇ ਪਾਏ ਦਾ ਜੀ।
ਦੁੱਧ ਹਰ ਵਾਰ ਜਿਹੜਾ ਦੋਸਤੋ ਆਪਾਂ ਕਹਿ ਦਿੰਦੇ ਆ ਸੇਵਾ ਦਾ ਦੁੱਧ ਆ, ਚੰਗੀ ਸੇਵਾ ਤੇ ਪਸ਼ੂ ਦੁੱਧ ਕੱਢੂਗਾ।
ਹਾਂਜੀ ਸੰਧੂ ਸਾਹਿਬ, ਹਾਂਜੀ, ਬਾਹਲੀ ਜ਼ਿਆਦਾ ਚੰਗੀ ਆ, ਥੱਲਿਆਂ ਥੁੱਲਿਆਂ ਬਾਹਲੀ ਜ਼ਿਆਦਾ ਚੰਗੀ ਸੰਧੂ ਸਾਹਿਬ।
ਠੀਕ ਹੈ ਜੀ। ਤੇ ਬਾਕੀ ਉਲਾਂਭੇ ਵਾਲੀ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਹੀਂ ਹੈਗੀ ਗੀ।
ਥਣ ਗੁੱਲ ਵੇਖੋ ਕਿੱਡਾ ਜ਼ਿਆਦਾ ਚੰਗਾ। ਪੈਂਹਠ ਹਜ਼ਾਰ ਦੀ ਵੱਛੀ ਆ, ਆਪਾਂ ਚਲੋ ਕਹਿ ਤਾ ਵੀ ਸਤਵੰਜਾ ਦੀ ਦੇ ਦਾਂਗੇ, ਜੇ ਆਪਾਂ ਭਾਅ ਨਾ ਲਈ ਸੰਧੂ ਸਾਹਿਬ ਭਾਅ ਨਾਲ ਹੀ ਦੇ ਦੇਣੀ।
ਸਤਵੰਜਾ ਦੀ ਹੈ ਜੀ, ਉਹਦੇ 'ਚ ਵੀ ਕੋਈ ਛੋਟ ਛੱਪਾ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਵੈੜ ਸੀ, ਠੀਕ ਆ, ਥਣ ਚੱਡਾ ਬਹੁਤ ਜ਼ਿਆਦਾ ਸਫਾਈ ਵਾਲਾ, ਜ਼ਰੂਰ ਤੁਸੀਂ ਖਰੀਦ ਲਿਓ। ਇਸ ਤੋਂ ਬਾਅਦ ਆਹ ਤੁਹਾਨੂੰ ਇੱਕ ਵਿਖਾਉਣੇ ਆ ਬਲੈਕ ਡਾਇਮੰਡ ਆ, ਠੀਕ ਆ ਜੀ, ਕਾਲੇ ਰੰਗ ਦੇ ਵਿੱਚ ਵੈੜ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਤੇ ਸੰਦੀਪ, ਕਿਹੜੀ ਨਸਲ ਆ ਗਈ ਹੈ ਕ੍ਰੋਸ 'ਚ?
ਇਹ ਸੰਧੂ ਸਾਹਿਬ ਕ੍ਰੋਸ ਚ ਹੀ ਆਉਂਦੀ, ਸ਼ਾਹੀ ਵਾਲਾ ਕ੍ਰੋਸ ਗਿਣ ਲਓ, ਕੋਈ ਐਚ ਐਫ ਦਾ ਵਿੱਚ ਕ੍ਰੋਸ ਹੈਗਾ ਵਾ, ਸ਼ਾਹੀ ਵਾਲ ਚ ਹੀ ਆਉਂਦੀ, ਜ਼ਿਆਦੇ ਅੰਗ ਇਹਦੇ ਸ਼ਾਹੀ ਵਾਲ ਦੀ ਆ।
ਹਾਂਜੀ, ਹਾਂ, ਜ਼ਿਆਦਾ ਪਰਸੈਂਟੇਜ ਸਾਹੀਵਾਲ ਦੀ।
ਹਾਂ, ਨੱਬੇ ਪਰਸੈਂਟ ਹੀ ਸ਼ਾਹੀ ਵਾਲ ਚ ਆਉਂਦੇ ਆ ਇਹਦੇ ਅੰਗ ਸਾਰੇ ਹੀ।
ਠੀਕ ਆ, ਠੀਕ ਆ। ਤੇ ਸੂਆ ਕਿੰਨਵਾਂ ਸੂਗੀ?
ਸੂਆ ਸੰਧੂ ਸਾਹਿਬ ਇਹਦਾ ਤੀਜਾ ਜੀ, ਦੂਜੇ ਸੂਏ ਪੱਚੀ ਲੀਟਰ ਦੁੱਧ ਇਹਨੇ ਕੱਢਿਆ ਹੋਇਆ ਜੀ।
ਹੂੰ
ਹੁਣ ਵੇਖੋ ਯਾਰ ਕਿ ਪੱਚੀ ਦਿੰਦੀ ਕਿ ਵੀਹ ਦਿੰਦੀ ਕਿ ਬਾਈ ਦਿੰਦੀ ਆ, ਦੁੱਧ ਤੇ ਗਾੜੀ ਪਾਏ ਦਾ ਸੰਧੂ ਸਾਹਿਬ।
ਬਿਲਕੁਲ। ਆਹ ਫੇਸ ਕੁਆਲਿਟੀ ਹੈ ਭਰਾਵੋ, ਝਾਲਰ ਬਹੁਤ ਵੱਡੀ ਝਾਲਰ ਆ।
ਹਾਂਜੀ, ਕੋਈ ਗਰਮੀ ਨਹੀਂ ਮਨਾਉਂਦੀ ਬੈਠ ਨੇ, ਕੋਈ ਲੈਣਾ ਦੇਣਾ, ਬੜੀ ਜ਼ਿਆਦਾ ਪਲੀ ਜੁੜੀ ਸੀ ਇਹ ਤੇ ਹੁਣ ਘੰਟਾ ਹੋਇਆ ਸੂਪੀ ਆ।
ਤੇ ਹਾਂ, ਮਗਰ ਐਚ ਐਫ ਦੀ ਵੱਛੀ ਇਹਦੇ, ਆਹ ਮਗਰ ਐਚ ਐਫ ਵੱਛੀ ਆ।
ਹਾਂ, ਵੱਛੀ ਆ ਗਈ ਜੀ ਵਿੱਚ ਇਹਦੇ।
ਤੇ ਆਹ ਕੁਆਲਿਟੀ ਮੈਂ ਤੁਹਾਨੂੰ ਅਡਰ ਕੁਆਲਿਟੀ ਵਿਖਾਉਣਾ ਦੋਸਤੋ, ਆਹ ਵੇਖੋ, ਠੀਕ ਹੈ ਜੀ, ਮਰਲੇ ਮਰਲੇ ਦੀ ਵੰਡ ਲੱਗੀ ਆ, ਗਿੱਠ ਗਿੱਠ ਤੇ ਜਿਹੜਾ ਥਣ ਆ, ਚੌਂ ਥਣਾਂ ਦੀ ਸਪੇਸ ਵੇਖੋ ਕਾਫੀ ਚੰਗੀ ਆ। ਸੋ ਅਡਰ ਕੁਆਲਿਟੀ ਕਾਫੀ ਵੱਡੀ ਆ, ਠੀਕ ਹੈ ਜੀ, ਐਕਸਟਰਾ ਆਰਡੀਨਰੀ ਅਡਰ ਕੁਆਲਿਟੀ ਆ। ਤੇ ਸੰਦੀਪ ਭਾਈ, ਸੂਈ ਨੂੰ ਹਜੇ ਟਾਈਮ ਥੋੜਾ ਹੀ ਹੋਇਆ,
ਇਹ ਘੰਟਾ ਡੇਢ ਘੰਟਾ ਸੰਧੂ ਸਾਹਿਬ ਹੋਇਆ ਇਹਨੂੰ।
ਜੇਰ ਪਾਉਣੀ ਹੈ ਬਾਕੀ।
ਜੇਰ ਪਾਉਣੀ ਬਾਕੀ ਆ, ਦਵਾਈ ਦਵਾਈ ਦੇਤੀ ਜੇਰ ਵਾਲੀ ਵੀ, ਜੇਰ ਵੀ ਪ੍ਰੋਪਰ ਇਹਨੇ ਪਾ ਦੇਣੀ ਘੰਟੇ ਤੱਕ ਜੀ।
ਠੀਕ ਹੈ ਜੀ।
ਹਾਂਜੀ, ਇੱਕ ਨੰਬਰ ਸੰਧੂ ਸੰਧੂ ਸਾਹਿਬ ਧਾਰਾ ਮਾਰ ਕੇ ਵੇਖੀਆਂ, ਚਲੋ ਚੋਈ ਤੇ ਨਹੀਂ, ਮੈਂ ਤੁਹਾਨੂੰ ਕਹਿੰਦਾ ਵੀ ਸੱਤ ਕਿਲੋ ਚੋਤੀ, ਛੇ ਕਿਲੋ ਚੋਤੀ, ਝੂਠ ਮਾਰਨਾ ਨਹੀਂ, ਬੜੀ ਚਵਾਈ ਬਾਹਲੀ ਜ਼ਿਆਦਾ ਚੰਗੀ ਨਿਕਲੀ ਹੈ।
ਤੇ ਕਿਵੇਂ ਚਵਾ ਚਵੂ ਲੱਗਾ? ਹਾਂਜੀ, ਆਹ ਹਾਂ ਹਾਂ। ਲਓ ਵੀ ਭਰਾਵੋ, ਚਵਾਈ ਵੀਰਾਂ ਦਾ ਵੀ ਬੈਟਰ ਆ, ਬਹੁਤ ਵਧੀਆ ਬੈਸਟ ਚਵਾਈ ਲੱਗੀ ਆ, ਠੀਕ ਆ।
ਹਾਂਜੀ,
ਹਜੇ ਚਵਾਈ ਨਹੀਂ ਕੀਤੀ ਗਈ ਕਿਉਂਕਿ ਹਜੇ ਜੇਰ ਪੈਣੀ ਜਿਹੜੀ ਦੋਸਤੋ ਬਾਕੀ ਆ, ਕੋਈ ਦੋ ਘੰਟਿਆਂ ਤੱਕ, ਡੇਢ ਦੋ ਘੰਟਿਆਂ ਤੱਕ ਜੇਰ ਪੈ ਗਈ ਤੇ ਥੋੜਾ ਬਹੁਤਾ ਚਵਾ ਜਿਹੜਾ ਹੋ ਜਾਊਗਾ। ਸੋ ਬਿਲਕੁਲ ਥੋੜੀ ਬਹੁਤੀ ਜਿਹੜੀ ਦੋਸਤੋ ਭਰਾ ਕੇ ਵੇਖੀ ਹੈ ਚਵਾਈ ਪੋਲੀ, ਬਾਈ ਕਹਿੰਦਾ ਪਿਆ ਸੀਗਾ ਵੀ ਚਵਾਈ ਪੋਲੀ ਆ। ਅਡਰ ਕੁਆਲਿਟੀ ਕਾਫੀ ਵੱਡੀ ਆ, ਸੋਹਣੇ ਥਣ ਦੇਵੇ ਦੀ ਆ। ਤੇ ਬਾਕੀ ਹਵਾਨਾ ਜਿੰਨਾ ਹੈਗਾ ਦੋਸਤੋ ਉਹ ਤੁਸੀਂ ਇਹ ਸਾਹਮਣੇ ਦੇਖ ਸਕਦੇ ਹੋ।
ਮਿਲਕ ਕਪੈਸਿਟੀ ਦੂਜੇ ਸੂਬੇ ਦੇ ਵਿੱਚ ਬਾਈ ਸੰਦੀਪ ਕਹਿੰਦਾ ਵੀ ਪੱਚੀ ਪਲੱਸ ਚੱਲੀ ਆ। ਇਸ ਵਾਰ ਇਸ ਵਾਰ ਤੁਸੀਂ ਬੇਸ਼ੱਕ ਉਨੀ ਉਮੀਦ ਕਰ ਲਓ ਜਾਂ ਚੰਗੀ ਸੇਵਾ ਤੇ ਉਸ ਤੋਂ ਵੱਧ ਵੀ ਕਰ ਲਓ, ਉਹ ਤੁਹਾਡੇ ਤੇ ਡਿਪੈਂਡ ਆ ਜਿਹੜਾ ਵੀਰ ਖਰੀਦੂਗਾ, ਜਿਹਨੂੰ ਜਚੂਗੀ, ਜਿਹਨੂੰ ਪਸੰਦ ਆਊਗੀ, ਤਸੱਲੀ ਆ, ਨਰਕ ਪਰਖਾ, ਉਹ ਆਪਦੀ ਤੁਸੀਂ ਘਰ ਵਿਜ਼ਿਟ ਕਰਕੇ ਕਰ ਲਿਓ, ਠੀਕ ਆ।
ਵਜਨ ਵੱਟਾ ਬਾਹਲਾ ਜ਼ਿਆਦਾ ਸੰਧੂ ਸਾਹਿਬ ਵਹਿੜ ਦਾ।
ਹਾਈਟ ਸੋਹਣੀ ਆ, ਨਿੱਗਰ ਆ, ਪਲੀ ਪੁਲੀ ਪੂਰੀ ਆ। ਬਾਕੀ ਥੋੜ੍ਹਾ ਜਿਹਾ ਪਸ਼ੂ ਸੂਣ ਦਾ ਤੁਹਾਨੂੰ ਪਤਾ ਹੀ ਆ, ਇੱਕ ਜਿਹੜਾ ਸਟਰਕਚਰ ਆ ਥੋੜ੍ਹਾ ਜਿਹਾ ਪਸ਼ੂ ਲੱਪਾ ਜਿਹਾ ਲਾਉਂਦਾ, ਬਾਕੀ ਪੂਰੀ ਨਿੱਗਰ ਹੈਵੀ ਬਾਡੀ ਵੇਟ ਦੀ।
ਸੂਸਾ ਦੇ ਵਿੱਚ ਆ ਗਈ ਨਾ ਸੰਧੂ ਸਾਹਿਬ ਇੱਕ ਦੀ ਵਹਿੜ।
ਹਾਂ ਬਿਲਕੁਲ। ਆਹ ਕਰੋ ਚੈੱਕ ਜੀ, ਆਹ ਥਣ ਵਿਖਾਉਣਾ ਤੁਹਾਨੂੰ ਮੈਂ ਉਲਟ ਬਹਿਣੀ ਵਾਲੇ ਪਾਸਿਓਂ। ਆਹ ਤੋਰੀ ਸੰਦੀਪ ਭਾਈ, ਤੋਰ ਲਓ ਥੋੜ੍ਹਾ ਜਿਹਾ। ਆਹ ਦੇਖੋ ਜੀ ਵੀ ਫੁੱਲ ਬਟਾ ਫੁੱਲ ਜਿਹੜੀ ਦੋਸਤੋ ਆਪਾਂ ਕਹਿ ਸਕਦੇ ਹਾਂ ਵੀ ਚਲੋ ਕੁਆਲਿਟੀ ਆ ਬਹੁਤ ਵਧੀਆ, ਠੀਕ ਆ ਜੀ। ਤੇ ਸੋ ਬਾਕੀ ਮੁੱਲ ਪੜਤਾ ਕੀ ਆ ਉਹ ਪੁੱਛ ਲੈਂਦੇ ਆ ਬਾਈ ਸੰਦੀਪ ਤੋਂ। ਥੱਲੇ ਬੱਚਾ ਜਿਹੜਾ ਇੱਕ ਵਾਰੀ ਫੇਰ ਕਨਫਰਮ ਕਰਾਣਾ, ਥੱਲੇ ਵੱਛੀ ਆ।
ਸੰਧੂ ਸਾਹਿਬ ਅੱਗੇ ਇਹਦੇ ਮਗਰ ਆ ਜਾਣੀ ਕਿ ਵੱਛੀ ਆ ਗਈ ਆ ਤੇ ਵੱਛੀ ਮਗਰੇ, ਬਾਕੀ ਦੁੱਧ ਨੇ ਚੌਵੀ ਪੱਚੀ ਕਿਲੋ ਪਾਇਆ ਜੀ ਦੂਜੇ ਸੂਏ, ਤੀਜਾ ਸੂਆ ਕੀ ਦੁੱਧ ਵੱਧ ਹੀ ਕੱਢੂਗੀ ਜੀ ਮਹਾਰਾਜ।
ਹਾਂ ਅੱਛਾ ਜੀ, ਠੀਕ ਆ।
ਹਾਂਜੀ।
ਸੰਦੀਪ ਮੁੱਲ ਵੀਰੇ ਕੀ ਕਰਨਾ?
ਮੁੱਲ ਸੰਧੂ ਸਾਹਿਬ ਮੁੱਲ ਮੰਗਣ ਨੂੰ ਪਝੱਤਰ ਹਜ਼ਾਰ ਕਰਦੇ ਹਾਂ ਨਾ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਉਹਦੇ ਵਿੱਚੋਂ ਵੀ ਮਾਨਤਾਨ ਕਰ ਦਾਂਗੇ ਵੀਰ ਭਰਾ ਇਹਦਾ।
ਪੈਂਹਠ ਦੀ।
ਪੈਂਹਠ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਚੋਕੇ ਖੜੇ, ਭਾਵੇਂ ਕੋਈ ਧਾਰ ਨਾ ਮਾਰੇ, ਦੁੱਧ ਅਗਲੇ ਦੇ ਪਾਏ ਦਾ ਪੱਚੀ ਕਿਲੋ ਤੱਕ ਤੇ ਵਹਿੜ ਨੇ ਕੱਢਿਆ ਆ।
ਹਾਂ ਹਾਂ
ਚਲੋ ਗਾੜੀ ਅਗਲੇ ਦੇ ਕਰਮ, ਭਾਵੇਂ ਤੀਹ ਕਿਲੋ ਚੋਲੇ, ਭਾਵੇਂ ਬੱਤੀ ਤੇ ਭਾਵੇਂ ਵੀਹ ਚੋਲੇ।
ਲਓ ਵੀ ਦੋਸਤੋ, ਇਹ ਤੁਹਾਡੇ ਤੇ ਡਿਪੈਂਡ ਆ ਜਿਹੜਾ ਵੀਰ ਲੈ ਕੇ ਜਾਊਗਾ, ਸੇਵਾ ਚੰਗੀ ਕਰ ਲਓਗੇ, ਚੰਗਾ ਮਿਲਕ ਲੈ ਲਓਗੇ।
ਹਾਂਜੀ।
ਬਾਕੀ ਇੱਕ ਵਾਰੀ ਆਹ ਥਣ ਥੁਣ ਵੇਖੋ, ਅਗਲਾ ਪਿਛਲਾ ਸੱਜੇ ਖੱਬੇ ਹਰ ਪਾਸਿਓਂ ਪੂਰੀ ਕੁਆਲਿਟੀ ਆ। ਜ਼ਰੂਰ ਤੁਸੀਂ ਘਰ ਪਹੁੰਚ ਕਰਕੇ ਤਸੱਲੀ ਕਰ ਸਕਦੇ ਹੋ ਵਿਖਾਏ ਗਏ ਪਸ਼ੂ ਦੀ। ਹਾਈਟ ਕੱਦ ਸੋਹਣੇ ਆ ਦੋ ਵਹਿੜਾਂ ਦੇ, ਜਿੱਡੀਆਂ ਤੁਸੀਂ ਸਾਹੀਵਾਲ ਵਹਿੜਾਂ ਦੇਖਦੇ ਹੋ।
ਲੇਵਾ ਲੂਆ ਬਾਹਲਾ ਜ਼ਿਆਦਾ ਸੰਧੂ ਸਾਹਿਬ, ਵੇਖੋ ਕਿੱਥੇ ਲਈ ਫਿਰਦੀ ਲੇਵਾ।
ਲਓ
ਅਜੇ ਪੈੜੇ ਨਾਲ ਉਧਰ ਕੇ ਸੂਬੀ ਹੈ ਗਾਈ, ਅਜੇ ਉਹਦਾ ਹਫਤਾ ਸੋਹਣੀ ਨਹੀਂ ਹੈਗੀ।
ਹੂੰ ਠੀਕ ਆ। ਅੱਜ ਸੰਦੀਪ ਭਾਈ ਇਹ ਦੋ ਪਸ਼ੂ ਸੀ ਆਪਣੇ ਕੋਲ ਫਿਲਹਾਲ,
ਦੋ ਹੀ ਆ ਸੰਧੂ ਸਾਹਿਬ ਅਜੇ, ਤਿੰਨ ਸੀ ਇੱਕ।
ਵਹਿੜਾਂ ਹੋਰ ਵੀ ਆ ਰਹੀਆਂ ਤੁਸੀਂ ਦੱਸਿਆ।
ਹਾਂਜੀ, ਵਹਿੜਾਂ ਹੋਰ ਲਈਆਂ ਤਿੰਨ ਚਾਰ ਆਪਾਂ, ਉਹ ਆਉਂਦੀਆਂ, ਉਹਦੀ ਵੀਡੀਓ ਆਪਾਂ ਪਰਸੋਂ ਪਾਵਾਂਗੇ ਸੰਧੂ ਸਾਹਿਬ।
ਹਾਂ ਠੀਕ ਹੈ ਜੀ।
ਹਾਂਜੀ।
ਤੇ ਮੱਝਾਂ ਵੀ ਤੁਸੀਂ ਦੱਸਿਆ ਵੀ ਆ ਰਹੀਆਂ ਦੋ ਤਿੰਨ।
ਮੱਝਾਂ ਵੀ ਚਾਰ ਪੰਜ ਲਈਆਂ ਆਪਣੀਆਂ ਬਾਹਰ ਖੜੀਆਂ ਵਾ, ਉਹ ਵੀ ਕੱਲ ਨੂੰ ਲੈ ਆਉਣੀਆਂ ਸੰਧੂ ਸਾਹਿਬ।
ਹਾਂਜੀ ਲਓ ਜੀ।
ਹਾਂਜੀ।
ਤੇ ਸੰਦੀਪ ਭਾਈ ਬੋਲ ਦਈਏ ਨੰਬਰ।
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ।
ਠੀਕ ਆ। ਪਸ਼ੂ ਜਿਹੜੇ ਦੋਸਤੋ ਡੇਲੀ ਰੂਟੀਨ ਦਾ ਕੰਮ ਆ, ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਸੇਲ ਹੁੰਦੇ ਆ, ਨਵਾਂ ਪਸ਼ੂ ਆ ਜਾਂਦਾ, ਸੇਲ ਹੋ ਜਾਂਦਾ। ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ, WhatsApp ਤੇ ਵੀਡੀਓ ਮੰਗਾ ਲਿਆ ਕਰੋ ਸ਼ਾਰਟ ਦੇ ਵਿੱਚ ਜੇਕਰ ਕੋਈ ਹੋਰ ਨਵਾਂ ਪਸ਼ੂ ਖਰੀਦਣਾ। ਫਿਲਹਾਲ ਦੋ ਵਹਿੜਾਂ ਨੇ, ਚੰਗੀਆਂ ਸੋਹਣੀਆਂ ਦਿੱਖਾਂ ਹੈਗੀਆਂ ਨੇ, ਸਟਰਕਚਰ ਸੋਹਣੇ ਆ, ਠੀਕ ਹੈ ਜੀ। ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।